ਹੁਣ ਤਾਂ ਫੁੱਲ ਜਵਾਏ ਆ ਹੁਣ ਤਾਂ ਫੁੱਲ ਜਵਾਏ ਆ।
ਬਹੁਤ ਵਧੀਆ ਲੱਗ
ਨਾਲ ਦੇ ਪਾਸੇ ਪਹਾੜ ਜੇ ਖਿਸਕੇ ਹੋਏ ਨੇ ਤੇ ਇੱਧਰ ਕੰਮ
ਹਰਮਨ ਆ ਗੱਡੀ ਕਿਤੇ ਜੰਗਲ ਜਿਹੇ ਚ ਲਈ ਫਿਰਦਾ।
ਇਹ ਬੇਬੇ ਜੰਗਲ ਹੀ ਆ ਜੰਗਲ। ਬਸ ਪਹੁੰਚ ਚੱਲੇ ਸਾਨੂੰ ਲੋਕੇਸ਼ਨ ਤੇ।
ਬਹੁਤ
ਹਾਂਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ harman khosa ਦੇ ਵਿੱਚ। ਸੋ ਮੈਂ ਆਸ ਕਰਦਾ ਕਿ ਤੁਸੀਂ ਆਪਣੇ ਜਿਹੜੇ ਘੁੰਮਣ ਫਿਰਨ ਵਾਲੇ ਪਹਾੜਾਂ ਵਾਲੇ ਵਲੌਗ enjoy ਕਰ ਹੀ ਰਹੇ ਹੋਵੋਗੇ। ਸੋ ਹੁਣ ਆਪਾਂ ਚੱਲੇ ਆ ਆਪਣੀ ਅਗਲੀ ਲੋਕੇਸ਼ਨ ਵੱਲ ਨੂੰ। ਸੋ ਬੜੇ ਮੈਸੇਜ ਆਏ ਕਿ ਵੀਰੇ ਮੀਂਹ ਮੂੰਹ ਪੈਂਦੇ ਆ, ਰਸਤਾ ਖਰਾਬ ਆ। ਸੋ ਆਪਾਂ ਸਰਚ ਸੁਰਚ ਕੀਤਾ ਸਾਰਾ ਕਿ ਕਿਹੜਾ ਰਸਤਾ ਸਹੀ ਆ। ਹੁਣ ਆਪਾਂ ਉਧਰ ਦੀ ਚੱਲੇ ਆ। ਉੱਥੇ ਹੋਰ ਵੀ ਬੜੀਆਂ ਸੋਹਣੀਆਂ ਸੋਹਣੀਆਂ ਲੋਕੇਸ਼ਨ ਆ। ਸੋ ਪਹੁੰਚ ਕੇ ਦੱਸਦੇ ਆ ਤੇ ਤੁਹਾਨੂੰ ਸਾਰਿਆਂ ਨੂੰ ਦਿਖਾਉਣੇ ਆ ਕਿ ਆਪਾਂ ਚੱਲੇ ਕਿੱਥੇ ਆ।
ਤੇ ਰਾਹ ਵੀ ਵਿਖਾਉਂਦੇ ਆ ਕਿਵੇਂ ਦਾ ਚੰਗਾ ਜਾਂ ਕਿਵੇਂ ਸਾ।
ਹਾਂ ਰਾਹ ਕਿੱਦਾਂ ਦਾ ਆ ਸਾਰਾ ਜੇ ਤੁਸੀਂ ਵੀ ਆਉਣਾ ਆਪਣੇ ਪਰਿਵਾਰਾਂ ਨਾਲ ਓਕੇ ਆਇਓ ਲਓ ਜੀ ਕਸੌਲੀ ਹਿੱਲ ਰਿਜ਼ੋਰਟ ਤੋਂ ਆਪਾਂ ਨਿਕਲ ਚੱਲੇ ਆ।
ਚਲੋ ਠੀਕ ਹੈ ਜੀ, ਮਿਲਦੇ ਫਿਰ ਬਾਏ ਬਾਏ।
ਸੋ ਹੁਣ ਆਪਾਂ ਪਹਿਲਾਂ ਧਰਮਪੁਰ ਵੱਲ ਜਾਣਾ। ਫਿਰ ਆਪਾਂ ਹਾਈਵੇ ਚੜਾਂਗੇ ਜਾ ਕੇ।
ਇਹ ਸਿੰਗਲ ਹੀ ਆ।
ਇਹ ਥੋੜਾ ਸਿੰਗਲ ਹੀ ਆ। ਲਓ ਵੀ ਸੱਜਣੋ ਆਸੇ ਪਾਸੇ ਜੰਗਲ ਹੀ ਜੰਗਲ ਆ ਪਹਾੜ ਹੀ ਪਹਾੜ ਤੇ ਪਹਾੜਾਂ 'ਚ ਕੌਣ ਘੁੰਮ ਰਿਹਾ? ਸਾਡੀ ਬੇਬੇ!
ਅਸੀਂ ਘੁੰਮ ਰਹੇ ਹਾਂ ਸਾਰਾ ਪਰਿਵਾਰ।
ਤੇ ਇੰਜੋਏ ਲੈ ਬੇਬੇ ਪਵਾਤਾ ਮੀਂਹ ਫਿਰ ਤੂੰ।
ਬਹੁਤ ਜ਼ਿਆਦੇ ਹੋਈ ਆ।
ਨਹੀਂ ਨਹੀਂ
ਇੱਧਰ ਇੱਧਰ ਮੀਂਹ ਪੈ ਗਿਆ ਹਰਮਨ ਤੇ ਆ ਉਧਰ ਧੁੱਪ ਨਿਕਲੀ ਪਈ ਆ।
ਇਹ ਆਈ ਆ ਰੱਬ ਦੇ।
ਦੋ ਰੱਬ ਬਣੇ ਪਏ ਆ।
ਰੱਬ ਦੇ ਰੰਗ ਨੇ।
ਹਾਂ ਇਹਦੇ ਨਾਲ ਨਿਆਰੇ ਆ।
ਲਓ ਜੀ ਇੱਧਰ ਮੀਂਹ ਪਈ ਜਾਂਦਾ ਤੇ ਉਧਰ ਉਧਰ ਧੁੱਪ ਨਿਕਲੀ ਪਈ ਆ।
ਤੇ ਉਧਰ ਧੁੱਪ ਨਿਕਲੀ ਪਈ ਉਹ ਧੁੱਪ
ਸਿੰਗਲ ਰੋਡ ਤੋਂ ਬਾਅਦ ਹੁਣ ਹਾਈਵੇ ਆ ਚੁੱਕਾ। ਬੇਬੇ ਉਹ ਸਾਹਮਣੇ ਚਿੱਟਾ ਚਿੱਟਾ ਕੀ ਆ?
ਕਿੱਧਰ?
ਉਹ ਵੀ ਪਹਾੜ ਤੇ।
ਉਹ ਤਾਂ ਤੈਨੂੰ ਤਾਂ ਪਹੁੰਚੇ ਉਹ ਟਿੱਕੀਆਂ ਹੀ ਆ ਕਿਉਂ ਲਾਈਆਂ ਪਈਆਂ ਨੇ। ਉਹ ਇੱਥੇ ਕਿੱਲ ਜੇ ਵੀ ਠੋਕੇ ਪਏ ਆਵੇ।
ਉਹ ਬੇਬੇ ਐ ਪਹਾੜ ਖਿਸਕੇ ਨਾ। ਹਾਂਜੀ।
ਇਹ ਇਹਨਾਂ ਦੇ ਆਸਰੇ ਬਾਜਾਣੀਆਂ
ਬਹੁਤ ਵਧੀਆ ਹੁਣ ਵਧੀਆ ਸ਼ਾਂਤੀ ਆ ਗਈ ਹਾਈਵੇ ਆ ਗਿਆ ਨਾ।
ਹੁਣ ਰਾਮ ਆ- ਹੁਣ ਤਾਂ ਫੁੱਲ ਜਵਾਏ ਆ ਹੁਣ ਤਾਂ ਫੁੱਲ ਜਵਾਏ ਆ।
ਬਹੁਤ ਵਧੀਆ ਲੱਗ ਹਾਂ
ਇੰਨਾ ਫਲ ਇੰਜੋਏ
ਹਾਂ ਫੁੱਲ ਜਵਾਏ ਆ।
ਪਹਿਲਾਂ ਤਾਂ ਡਰ ਡਰ ਕੇ
ਸ਼ਾਂਤੀ ਹੋ ਗਈ।
ਲਓ ਜੀ ਆ ਆ ਗਿਆ ਜੀ ਸ਼ਹਿਰ ਧਰਮਪੁਰ।
ਧਰਮ
ਹਰਮਨ ਇੱਥੇ ਗੁਰਦੁਆਰਾ ਸਾਹਿਬ ਵੀ ਹੋਵੇ
ਹਾਂਜੀ ਮੰਮਾ।
ਕਿੱਥੇ ਆ?
ਉਹ ਵੇ ਇੱਧਰ ਨਿਸ਼ਾਨ ਸਾਹਿਬ
ਗੱਡੀਆਂ ਹੀ ਗੱਡੀਆਂ ਦਿਸਣਗੀਆਂ ਇੱਥੇ ਤੁਹਾਨੂੰ। ਆਸੇ
ਤੇ ਘਰ ਹੀ ਘਰ ਦਿਸ ਜਾਂਦੇ ਤੇ ਗੱਡੀਆਂ ਹੀ ਗੱਡੀਆਂ ਦਿਸ ਜਾਂਦੀਆਂ।
ਹਨਾ?
ਬਾਹਲੀਆਂ ਗੱਡੀਆਂ ਇੱਥੇ ਤਾਂ।
ਬਹੁਤ ਜ਼ਿਆਦਾ ਗੱਡੀਆਂ ਪਤਾ
ਕਿਉਂਕਿ ਇੱਥੇ ਮੰਮਾ ਜਗ੍ਹਾ ਨਹੀਂ ਨਾ ਹੁੰਦੀ ਜਗ੍ਹਾ ਕਰਕੇ ਫਿਰ ਲੋਕਾਂ ਨੂੰ ਰੋਡ ਤੇ ਲਾਉਣੀਆਂ ਪੈਂਦੀਆਂ। ਆਵੇ ਜਿਹੜੀ ਮਾਰਕੀਟ ਵਾਲੇ ਸਾਰੇ ਆਏ ਰੋਡ ਤੇ ਲਾ ਜਾਂਦੇ ਨੇਗੇ
ਹਾਂ ਵੇਖ ਲਾ ਤੇ ਘਰ ਜਿਨ੍ਹਾਂ ਦੇ ਉੱਤੇ ਉਹ ਵੀ ਗੱਡੀ ਥੱਲੇ ਹੀ ਲਾ ਕੇ ਜਾਂਦੇ।
ਆ ਲਓ ਜੀ ਆ ਜਿਹੜੇ ਰੋਡ ਖਿਸਕੇ ਹੋਏ ਆ ਨਾ ਉਹਨੂੰ ਸਹੀ ਕਰ ਰਹੇ ਨੇ।
ਅੱਛਾ
ਵੱਡੀਆਂ ਵੱਡੀਆਂ ਮਸ਼ੀਨਾਂ ਨਾਲ ਬੇਬੇ ਕਰਦੇ ਸਹੀ ਆ
ਅੱਛਾ ਤੇ ਘਰ ਪਾਉਣ ਵਾਲਿਆਂ ਦੀ ਗੱਲ ਕਰ ਵੀ ਕਿਤੇ ਟੀਸੀਆਂ ਦੇ ਘਰ ਪਾਏ ਆ।
ਲਓ ਜੀ, ਸਾਹਮਣੇ ਪਹਾੜ ਵੇਖੋ ਕਿੱਡੇ ਕਿੱਡੇ ਨੇ। ਓ
ਬਹੁਤ ਵੱਡੇ ਉੱਚੇ ਪਾ ਉੱਤੇ ਟੀਸੀਆਂ ਦੇ ਘਰ ਪਾਏ।
ਹਨਾ?
ਲੋਕੀ ਭੋਰਾ ਡਰਦੇ ਹੀ ਨਹੀਂ ਜਮਾਂ ਹੀ।
ਇੱਧਰ ਬਾਹਲੇ ਤਗੜੇ ਤਗੜੇ ਪਹਾੜ ਆ ਯਾਰ।
ਹਾਂ ਬਹੁਤ ਵੱ- ਵੱਡੇ ਆ।
ਉਹ ਉੱਤੇ ਘਰ ਵੀ ਨੇ।
ਤੇ ਤੇ ਦੱਸੇ ਜਾਂਦੇ ਵੀ ਟੀਸੀ ਦੇ ਉੱਤੇ ਘਰ ਪਾਇਆ ਉਹ ਜਾਂ ਜਮਾਂ ਟੀਸੀ ਤੇ।
ਬੇਬੇ ਉੱਥੇ ਰਹਿਣਾ ਟੀਸੀ ਤੇ ਜਾ ਕੇ।
ਉੱਥੇ ਤਾਂ ਨਹੀਂ ਹੁਣ ਰਹਿਣਾ ਭਰਾਵਾ ਇੱਥੇ ਆ ਕੇ ਤੇ ਘਰ ਵਿਖਾ ਦੇ ਇੱਕ।
ਲਓ ਜੀ ਇੱਧਰ ਨਾਲ ਦੇ ਪਾਸੇ ਪਹਾੜ ਜੇ ਖਿਸਕੇ ਹੋਏ ਨੇ ਤੇ ਇੱਧਰ ਕੰਮ ਚੱਲ ਰਿਹਾ।
ਹਾਂ ਵੇ ਕਿਸਕੇ ਹਰਮਨ ਇੱਧਰ ਮਾੜੇ ਮਾੜੇ।
ਹਾਂ, ਜਿਹੜਾ ਮੀਂਹ ਮੂੰਹ ਦਾ ਕਰਕੇ ਨਾ।
ਪਹਾੜ ਐਡੇ ਵੱਡੇ ਵੱਡੇ ਪਹਾੜ ਆ। ਬੇਬੇ ਚੜ ਜਾਏਂਗੀ ਟੀਸੀ ਤੇ?
ਹੋਰ ਨਾ ਭਰਾਵਾ ਮੈਂ ਤੇ ਝਾਕਿਆ ਨੀ ਜਾਂਦਾ ਤੇ ਚੜ ਕਿੱਥੋਂ ਜਾਉਂਗੀ
ਝਾਕਿਆ ਨਹੀਂ ਜਾਂਦਾ ਚੜਨਾ ਕਿਤੇ। ਬੱਲੇ ਬੱਲੇ।
ਓ
ਬਹੁਤ ਜ਼ਿਆਦਾ ਬਾਹਲੇ ਉੱਚੇ ਆ ਪਹਾੜ ਭਰਾਵੋ।
ਬੇਬੇ ਅੱਗੇ ਤਾਂ ਇਦੋਂ ਵੀ ਵੱਡੇ ਪਹਾੜ ਆ ਜਿੱਥੇ ਆਪਾਂ ਚੱਲੇ ਆ।
ਅੱਛਾ।
ਹਾਂਜੀ ਬੇਬੇ ਉਹਦੇ ਖੁਸ਼ ਹੋ ਜਾਂਦੀ ਸੁਣ ਕੇ।
ਨਹੀਂ ਫਿਰ ਉਹਦੇ ਉਹਦੇ ਤੇ ਚੜੇ ਜਾਊਗਾ।
ਹਾਂ ਹਾਂ ਗੱਡੀ ਚੜ ਜੂਗੀ।
ਤਾਂ ਗੱਡੀ ਚੜ ਜੂਗੇ?
ਹਾਂ ਹਾਂ।
ਗੱਡੀ ਦੇ ਲਾ ਚੜਾ ਗੱਡੀ ਕਢਾ ਕੇ ਚੜ ਜਾਂਗੇ।
ਚੜ ਜਾਏਂਗੇ ਬੇਬੇ ਤੂੰ?
ਵੇਖੂਗੀ ਚੜ ਕੇ ਮੇਰਾ ਇਰਾਦਾ ਚੜਨ ਦਾ।
4x4 gear ਲਾ ਕੇ।
ਹਾਂ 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 ਚੱਲ ਬਹਿ ਬਹਿ ਕੇ ਚੜ ਜਾ ਹੱਥ ਪਾ ਪਾ ਕੇ। ਹੋਰ ਹਰਮਨ ਉਹ ਤਾਂ ਬਾਹਲੇ ਵੱਡੇ ਪਹਾੜ ਆ ਭਰਾਵਾ।
ਹਾਂ ਹਨਾ ਯਾਰ ਮਾਹੌਲ ਵੀ ਬੜਾ ਸੋਹਣਾ ਇੱਧਰ। ਲਓ ਜੀ ਜਿਹੜਾ ਇੱਧਰ ਨੂੰ ਰਾਹ ਜਾਂਦਾ ਨਾ ਰਾਹ ਇੰਨਾ ਕੁ ਵਧੀਆ ਤੇ ਇੰਨਾ ਕੁ ਸੇਫ ਆ ਆ ਜਾਣ ਵਾਸਤੇ ਅਲੱਗ ਰਾਹ ਬਣਿਆ ਹੋਇਆ ਆਉਣ ਵਾਸਤੇ ਅਲੱਗ ਰਾਹ ਬਣਿਆ ਹੋਇਆ ਇੱਥੇ ਕੋਈ ਚੱਕਰ ਨਹੀਂ ਆ। ਸੋ ਬੜਾ ਸੋਹਣਾ ਸਭ ਕੁਝ ਬਣਿਆ ਹੋਇਆ। ਲਓ ਵੀ ਸੱਜਣੋ ਮਾੜੀ ਤੁਹਾਨੂੰ ਝਲਕ ਦਿਖਾ ਦਈਏ ਆਹ ਜਾਣਾ ਐਡੇ ਵੱਡੇ ਸ਼ਹਿਰ 'ਚ ਜਾਣਾ ਜੇ।
ਉਹ ਕਿੰਨੇ ਸਾਰਾ ਸ਼ਹਿਰ ਹੀ ਦਿਖਦਾ ਪਿਆ ਇੱਥੇ।
ਨਹੀਂ ਆਪਾਂ
ਬਹੁਤ ਵੱਡਾ ਹੈ ਤਾਂ ਹੈ।
ਆਹ ਉਧਰ।
ਇਹ ਤਾਂ ਕਿੱਡੇ ਵੱਡੇ ਕਿੱਥੋਂ ਦੀ ਜਾਏਗਾ?
ਸੜਕ ਥਾਣੀ ਬੇਬੇ। ਲਓ ਵੀ ਸੱਜਣੋ ਹੋਰ ਗੱਲਾਂ ਛੱਡੋ ਪਹਿਲਾਂ ਤੁਸੀਂ ਪਿੱਛੇ ਪਹਾੜ ਦੇਖੋ। ਕਿੱਡੇ ਸੋਹਣੇ ਲੱਗ ਰਹੇ ਆ ਐਡੇ
ਓ ਹੋ ਹੋ
ਸਹੀ ਆ।
ਵੱਡੇ ਵੱਡੇ ਪਹਾੜ ਆ ਉੱਪਰ ਬੱਦਲ। ਤੇ ਹੁਣ ਆਪਾਂ ਜਿਹੜਾ ਤੁਹਾਨੂੰ ਸ਼ਹਿਰ ਦਿਖਾਉਣ ਲੱਗੇ ਆ ਨਾ ਜਿੱਥੇ ਆਪਾਂ ਚੱਲੇ ਆ। ਆਓ ਜਰਾ।
ਹਰਮਨ ਵੇਖ ਲਓ ਇੱਥੋਂ ਸਾਰਾ ਐ ਬਣਿਆ ਹੋਇਆ ਹਨਾ।
ਹੁਣ ਓ ਸ਼ਹਿਰ ਵੇਲਾ ਹੀ ਰਿਹਾ।
ਹਾਂ।
ਆਹ ਤੋਂ ਸਟਾਰਟ ਹੋ ਜਾਂਦਾ ਤੇ ਆਹ ਤੱਕ ਐਡਾ ਸ਼ਹਿਰ ਆ।
ਹੂੰ
ਹਜੇ ਆਪਾਂ ਉਧਰਲੇ ਪਾਰ ਜਾਣਾ ਇੱਥੋਂ।
ਹਾਂਜੀ।
ਹਾਂ।
ਅੱਛਾ।
ਉਧਰ ਜਾਣਾ ਜੀ। ਬਹੁਤ ਹੀ ਸੋਹਣਾ ਵੇਖਣ ਨੂੰ ਐਡਾ ਸੋਹਣਾ ਲੱਗ ਰਿਹਾ। ਤੂੰ ਇਹ ਵੇਖ ਦੂਰੋਂ ਐਡਾ ਸੋਹਣਾ ਲੱਗ ਰਿਹਾ ਜਦੋਂ ਨੇੜੇ ਗਏ ਤੇ ਉਦੋਂ ਤੇ ਸੋਹਣਾ ਲੱਗਣਾ
ਹੂੰ
ਆ ਰੰਗ ਬਰੰਗੇ ਜੇ ਆ ਨਾ ਘਰ ਸਾਰੇ ਰੰਗ ਬਰੰਗੇ ਆ ਜੀ
ਹੂੰ
ਉਹ ਪਰਾਂ ਤੱਕ ਆ।
ਛਤਰੀਆਂ ਦੇ। ਹਮ,
ਪਹਾੜ ਵੇਖੋ ਕਿੱਡੇ ਸੋਹਣੇ ਤੇ ਲੱਗਦੇ ਇੱਧਰ।
ਬਹੁਤ ਸੋਹਣੇ। ਦਰਖਤ ਵੇਲਾ ਕਿੱਡੇ ਕਿੱਡੇ ਹੋਰ ਹੀ ਤਰ੍ਹਾਂ ਦੇ ਆ ਹਨਾ।
ਹਾਂ
ਇਹ ਤਾਂ ਹੀ ਨਾ ਹਰਿਆਲੀ ਹਰਿਆਲੀ ਆ ਧੁੱਪ ਆਉਂਦੀ ਹੀ ਨਹੀਂ ਤੇ ਸੁੱਕਣੇ ਕੀ ਦਰਖਤ ਆਪੇ ਹਰੇ ਹਰੇ ਰਹਿਣੇ ਆ ਆਪਣੇ।
ਹੂੰ ਹਾਂ ਹਾਂ
ਪਰ ਬਾਹਲਾ ਸੋਹਣਾ ਲੱਗੀ ਜਾਂਦਾ ਵਾ।
ਹਾਂ।
ਮੌਸਮ ਵੀ ਬੜਾ ਵਧੀਆ ਹੈ ਇੱਥੇ।
ਹੂੰ।
ਬੱਦਲ ਹੀ ਬੱਦਲ ਹੈ ਇੱਧਰਲੇ ਹਿੱਸੇ 'ਚ ਧੁੱਪ ਹੈ ਇੱਧਰਲੇ
ਹੁਣ ਆਪਾਂ ਉੱਥੇ ਰਹਿਣਾ ਕਿੰਨੇ ਚਿਰ ਬਸ ਵਾਹਵਾ ਦਿਨ ਠੀਕ ਆ
ਜਿਹੜਾ ਸਾਰਾ
ਓਕੇ ਡਨ
ਉਹ ਸ਼ਹਿਰ ਹਾਂ ਸਾਰਾ ਤੁਹਾਨੂੰ ਖਾਣਾ ਦੀ ਕਿਹੜੀ ਕਿਹੜੀ ਚੀਜ਼ਾਂ ਵਾ ਕੀ ਕੀ ਸਾਰਾ ਕੁਝ
ਏਡਾ ਵੱਡਾ ਪਿੰਡ ਆ।
ਉਹ ਜਾ ਕੇ ਦੱਸ ਦੇ ਕਿਹੜਾ ਸ਼ਹਿਰ ਆ ਉਹ।
ਓਕੇ ਆਂਟੀ ਜੀ ਚਲੋ ਤੁਸੀਂ ਪਿੱਛੇ ਰਹਿ ਗਏ
ਚਲੋ ਮੈਂ ਵੀ ਚੱਲਦੀ। ਇਹਦੀ ਫੋਟੋ ਨਾ ਕਰ ਲਈਏ ਕਿਸੇ ਨੇ
ਹਾਂਜੀ ਕੀ ਕਰਨਾ?
ਫੋਟੋ।
ਲਓ ਜੀ ਸੱਜਣੋ ਥੋੜੀ ਜੀ ਦੂਰੀ ਰਹਿ ਗਈ ਆ ਸ਼ਹਿਰ ਵੇਖ ਲਓ ਉੱਥੇ ਸ਼ੁਰੂ ਹੁੰਦਾ। ਤੇ ਇੱਥੋਂ ਸ਼ੁਰੂ ਹੋ ਚੁੱਕਾ ਹੈ।
ਗੱਡੀ ਕਿੰਨੀ ਖੜੀ ਆ?
ਉਹ ਘਰ ਬੇਬੇ ਵੇਖ ਟੀਸੀਆਂ ਦੇ ਪਾਏ।
ਤਾਂਹੀਆਂ ਮੈਂ ਤੈਨੂੰ ਆਖੀ ਜਾਂਦੀ ਧੰਨ ਦੇ ਆ ਜਿਹੜੇ ਉੱਥੇ ਚੜ ਕੇ ਬੈਠੇ ਆ।
ਲਓ ਵੀ ਸੱਜਣੋ, ਸ਼ਹਿਰ 'ਚ ਤੇ ਪਹੁੰਚ ਚੁੱਕੇ ਆ, ਪਰ ਟ੍ਰੈਫਿਕ ਇੰਨਾ ਕੁ ਜ਼ਿਆਦਾ ਟ੍ਰੈਫਿਕ ਆ ਨਾ ਇੱਥੇ।
ਸ਼ਹਿਰ ਹੀ ਬੜਾ ਵੱਡਾ ਹੈਗਾ।
ਸ਼ਹਿਰ, ਸ਼ਹਿਰਾਂ ਦੇ ਸ਼ਹਿਰ ਹੀ ਇਹਦੇ ਸ਼ਹਿਰ 'ਚ ਵਸੇ ਹੋਏ ਆ। ਕਿੱਡਾ ਸੋਹਣਾ ਲੱਗ ਰਿਹਾ ਯਾਰ। ਲਓ ਜੀ, ਇੱਧਰ ਦੇਖੋ, ਸਕੂਲ ਵਾਲੇ ਬੱਚਿਆਂ ਦੇ ਸਾਰਿਆਂ ਦੇ ਕੋਟ ਪਾਏ ਹੋਏ ਆ, ਟਰੈਕ ਸੂਟ ਪਾਏ ਹੋਏ ਸਾਰਿਆਂ ਨੇ। ਅੱਧਿਆਂ ਦੇ ਅੱਧੀਆਂ ਬਾਹਾਂ ਵਾਲੀਆਂ ਸ਼ਰਟਾਂ ਤੇ ਇੱਧਰ ਸਾਰਿਆਂ ਦੇ ਟਰੈਕ ਸੂਟ ਪਾਏ ਹੋਏ ਬੱਚਿਆਂ ਨੇ। ਬੜੇ ਜਾਣੇ ਨੇ ਜਿਨ੍ਹਾਂ ਨੇ ਇੱਥੇ ਕੋਟ ਵੀ ਪਾਏ ਹੋਏ ਆ, ਕਿਉਂਕਿ ਉੱਚਾ ਜਿਹਾ ਨਾ, ਥੋੜੇ ਠੰਡ ਹੈ ਇੱਧਰ। ਆਓ ਜੀ, ਉਹੀ ਗੱਲ ਹੋ ਗਈ ਜਿਹਦਾ ਡਰ ਸੀ, ਖਤਰਨਾਕ ਰਾਹਾਂ ਤੇ ਆ ਚੁੱਕੇ ਆ। ਮੰਮੀ, ਡਰ ਲੱਗ ਰਿਹਾ?
ਹੋਰ ਨਹੀਂ।
ਉਹ ਵੇਖੋ ਅੱਗੇ ਵੇਖੋ।
ਅੱਗੇ
ਹੌਲੀ ਚ ਹੌਲੀ ਚਲਾ।
ਹਾਂਜੀ, ਉਹ ਰੇੜ ਕੇ ਲੈ ਜੀਏ।
ਹੌਲੀ ਚਲਾ।
ਲਓ ਵੀ ਸੱਜਣੋ, ਪਿੱਛੇ ਦੇ ਰਾਹ ਬੜੇ ਸੋਹਣੇ ਸੀ, ਸਾਰੇ ਘਰ ਦੇ ਘਾਬਰੇ ਪਏ, ਮੂੰਹ ਇਹਨਾਂ ਦੇ ਵੇਖਣ ਵਾਲੇ ਸਾਰਿਆਂ ਦੇ। ਤੁਹਾਡਾ ਭਲਾ, ਇਹ ਪਹਾੜ ਹੀ ਐਡੇ ਖਤਰਨਾਕ ਆ ਤੇ ਮੂੰਹ ਤੇ ਆਪੇ ਪਾਨੇ ਆ। ਰਾਹ ਵੀ ਇੱਕ ਟੁੱਟਾ ਜਿਹਾ ਆ, ਰਾਹ ਟੁੱਟਾ ਪਰ ਲੋਕੇਸ਼ਨ ਬੜੀ ਸੋਹਣੀ ਆ ਜਿੱਥੇ ਆਪਾਂ ਜਾ ਰਹੇ। ਇਦਾਂ ਦੇ ਇੱਦਾਂ- ਹਾਂ, 17 ਕਿਲੋਮੀਟਰ।
17 ਕਿਲੋਮੀਟਰ ਰਹਿ ਗਈ ਸਾਰੇ ਬਸ।
ਸਵੇਰ ਦੇ ਕਰਨ ਲੱਗੇ ਆ ਗਏ ਆ ਗਏ
ਉਹ ਵੇਖੋ, ਆਹ ਸਾਹਮਣੇ ਪਹਾੜ ਵੇਖੋ, ਐਡੇ ਐਡੇ ਪਹਾੜ।
ਐਡੇ ਐਡੇ ਮੂੰਹ ਬਣੇ ਪਏ ਉਹ।
ਪਹਾੜ ਵੇ ਬੇਬੇ ਇੱਧਰ।
ਓ ਮਾਈ ਗੋਡ,
ਤੁਹਾਡਾ ਭਲਾ ਹੈ
ਓ ਮਾਈ ਗੋਡ, ਆ ਕਿੱਥੇ ਲੈ ਆਏ ਜੀ
ਬੇਬੇ।
ਉਰਲੇ ਪਾਸੇ ਰੱਖ ਗੱਡੀ, ਪਰੇ ਨਾ ਜਾ।
ਓ ਮਾਈ ਗॉड ਹੀ ਹੈ ਨਾ ਇੱਥੇ ਤੇ।
ਆਓ
ਉਹ ਤੇ ਬੇਬੇ ਦੇ ਮੂੰਹ ਚੋਂ ਓ ਮਾਈ ਗॉड ਵੀ ਨਿਕਲਦਾ।
ਓ ਮਾਈ ਗੋਡ
ਅੱਗੇ ਕੋਈ ਵੀ ਅੱਗੇ ਅੱਗੇ ਕੋਈ ਵੀ ਗੱਲ ਕਹਿਣੀ, ਬੇਬੇ ਨੇ ਖੁਸ਼ ਹੋ ਕੇ ਓ ਮਾਈ ਗॉड
ਆਈ ਤਾਂ ਹੁਣ ਉਰੇ ਨੂੰ ਰੱਖ ਗੱਡੀ ਪੁੱਤ।
ਹੁਣ ਆਏ ਨਾ ਬਸ। ਓਏ ਹੋਏ, ਪਹਾੜ ਆ ਸੱਜਣੋ, ਬਹੁਤ ਸੋਹਣੇ ਪਹਾੜ ਆ।
ਆਜੋ ਸੋਹਣੇ ਆ, ਬੁਰਾ ਹਾਲ ਹੋਇਆ ਪਿਆ, ਸੋਹਣੇ ਦਾ ਹਾਂ।
ਘਰ ਦੇ ਪਹਿਲਾਂ ਬੜੇ ਖੁਸ਼ ਸੀ, ਜਦੋਂ ਖਤਰਨਾਕ ਜਦੋਂ ਖਤਰਨਾਕ ਜਿਹਾ ਆਏ ਆਏ ਗੱਡੀ ਰੋਕਣੀ ਪੈਂਦੀ ਜਦੋਂ ਇਦਾਂ ਦਾ ਰਾਹ ਆ ਜਾਂਦਾ ਨਾ ਕੋਈ।
ਐਡੇ ਐਡੇ ਕਿਉਂ ਭਾਰ ਬਣਾਏ ਆ? ਹੋਰ। ਰਾਹ ਪਾਉ ਭੀੜਾ ਨਾ।
ਜਦੋਂ ਬੱਸ ਆਉਂਦੀ ਉਦੋਂ ਬਾਹਲਾ ਔਖਾ ਹੋ ਜਾਂਦਾ।
ਇਹ ਮਿਹਨਤ ਦਾ ਫਲ ਵੇਖਿਓ ਤੁਸੀਂ ਕਿੱਡਾ ਸੋਹਣਾ ਮਿਲਦਾ, ਕਿਉਂਕਿ ਜਿੱਥੇ ਆਪਾਂ ਜਾ ਰਹੇ ਆ ਨਾ, ਜਿਹੜੇ ਫਲ ਵਾਲਾ ਆਪਾਂ ਜਾ ਰਹੇ ਆ, ਉਹ ਬਹੁਤ ਘੈਂਟ ਆ। ਕੁਦਰਤ ਦੇ ਨਜ਼ਾਰੇ ਉੱਥੇ ਦੇਖਣ ਵਾਲੇ ਆ।
ਉੱਥੇ ਜਾ ਕੇ ਹੀ ਵੇਖਾਂਗੇ।
ਅਜੇ ਤਾਂ
ਅੱਖਾਂ ਮੈਂ ਅੱਖਾਂ ਮੀਚ ਲੋ ਹੁਣ।
ਮੰਮੀ ਨੂੰ ਨੀਂਦ ਆਈ ਜਾਂਦੀ, ਮੰਮੀ ਸੌਂਦੀ ਨਹੀਂ ਪਈ, ਮੰਮੀ ਪਿੱਛੇ ਬੈਠੀ ਆਪਦੀਆਂ ਬ੍ਰੇਕਾਂ ਲਾਈ ਜਾਂਦੀ।
ਆਹ ਵੇਖੋ ਕਿੱਡਾ ਸੋਹਣਾ ਥੱਲੇ
ਉਹ ਵੇਖ ਥੱਲੇ।
ਚੁੱਪ ਕਰ ਜਾ ਤੂੰ, ਐਡੇ ਐਡੇ ਤਾਂ ਹੈਗੇ ਆ।
ਉਹ ਕਿੱਡੀ ਸੋਹਣੀ ਲੋਕੇਸ਼ਨ ਯਾਰ ਥੱਲੇ ਹਨਾ
ਹੂੰ ਵਾਹ ਜੀ ਵਾਹ। ਬੈਠੇ ਰਹੋ ਚੰਗਾ ਸਾਰੇ ਜਣ, ਜਿੰਨੇ ਵੀ ਸਬਸਕ੍ਰਾਈਬਰ ਆਪਣੇ ਬੈਲਟਾਂ ਲਾ ਕੇ।
ਹਾਂ।
ਤੇ ਬੈਠੇ ਤਾਂ ਹੈਗੇ ਆ ਵਿਚਾਰੇ ਬ੍ਰੇਕਾਂ ਲਾ ਕੇ।
ਦਿੱਲੀ ਭਾਈਆਂ ਇੱਕ ਹਮਾਰਾ ਸਿਸਟਮ ਆਪਣਾ ਹੈ।
ਬਹੁਤ ਅੱਛੀ ਆਵਾਜ਼ ਹੈ harman khosa ਦੀ।
ਹੋ ਸਾਰੇ ਗਾ ਮਾ ਪਾ ਦਾ ਨੀ ਸਾ ਨੀ ਦਾ ਪਾ ਮੰਗ ਰੇ ਸਾ ਸਾ ਰੇ ਰੇ ਗਾ ਗਾ ਮਾ ਪਾ ਪਾ ਦਾ ਨੀ ਸਾ ਸਾ- ਸਾਰੇ ਘਰੇ ਗਮ ਗਮ ਪਾ ਮ ਪਾ ਦਾ ਪਤਾ ਨਹੀਂ ਦਾ ਨਹੀਂ ਸਾ।
ਇੱਕ ਗਾਣਾ ਹੋਇਆ।
ਠੀਕ ਆ ਆ ਐਡੀ ਨਹੀਂ ਗੱਲ ਨਿੱਕਾ ਹੁੰਦਾ ਕਵਿਸ਼ਰੀ ਵੀ ਗਾਉਂਦਾ ਰਿਹਾ ਮੈਂ।
ਨਿੱਕਾ ਹੁੰਦਾ ਕਸ਼ਰੀ ਗਾਉਂਦਾ ਹੁੰਦਾ ਸੀ।
ਅਸੀਂ ਕੰਪੀਟੀਸ਼ਨਾਂ ਤੇ ਵੀ ਜਾਈਦਾ ਸੀ ਦਸਤਾਰ
ਹੂੰ
ਆਹ ਵੇਖੋ ਤੁਸੀਂ ਰਾਹ ਵੇਖੋ।
ਕੰਪੀਟੀਸ਼ਨ ਤੇ ਵੀ। ਉਹ ਹੈਲੋ ਇੱਧਰ ਇਗਨੋਰ ਨਾ ਕਰ। ਦਸਤਾਰ ਕੰਪੀਟੀਸ਼ਨ ਤੇ ਵੀ ਜਾਂਦਾ ਹੁੰਦਾ ਸੀ।
ਰਾਹ ਵੇਖੋ।
ਮੈਂ ਤਬਲਾ ਵੀ ਵਜਾ ਲੈਂਦਾ ਸੀ ਮੈਂ ਹਾਰਮੋਨੀਅਮ ਵੀ ਵਜਾ ਲੈਂਦਾ ਮੈਂ ਢੱਡ ਵੀ ਵਜਾ ਲੈਂਦਾ ਸੀ।
ਵਾਧੂ ਉਹ ਵੀ ਲਿਆਣ ਕੇ ਦਿੱਤੇ ਸੀ ਵਜਾਉਣ ਨੂੰ।
ਕੀ? ਆ ਢੱਡ ਵੀ ਪਈ ਆ ਨਾ ਢੱਡ ਤੇ ਹਲੇ ਵੀ।
ਤੁਹਾਡੇ ਵੀ ਪੈਸੇ ਹਾਂ ਪਈ ਹੋਣੀ ਤੁਹਾਡੇ
ਪਹਿਲਾਂ ਸਾ- ਯਾਰ ਪਤਾ ਕੀ ਗੱਲ ਹੋਈ ਸੀ ਰੇ?
ਹੂੰ।
ਭਰਾਵਾ ਢੱਡ ਨਵੀਂ ਨਵੀਂ ਲੈ ਕੇ ਆਂਦੇ ਨਵਾਂ ਨਵਾਂ ਸ਼ੌਂਕ ਬੜਾ ਹੁੰਦਾ ਨਾ ਕਿ ਦਿਨ ਰਾਤ ਲੱਗੇ ਰਹਿਣਾ ਭਰਾ ਮੈਂ ਲੱਗਾ ਰਹਿਣਾ ਮੈਂ ਰਾਤ ਨੂੰ ਵੀ ਇੱਕ ਤੇ ਉੱਚੀ ਉੱਚੀ ਹੇਕਾਂ ਲਾਈ ਜਾਣੀਆਂ।
ਹਾਂ ਉਹ ਵਜਾ
ਹਨਾ ਪਹਿਲਾਂ ਆਪਣਾ ਘਰ ਇਕੱਠਾ ਹੁੰਦਾ ਸੀਗਾ ਤਾਏ ਕੇ ਨਾਲ। ਭਰਾਵਾ ਤਾਇਆ ਆਇਆ ਉੱਠ ਕੇ ਰਾਤ ਨੂੰ ਦੋ ਤਿੰਨ ਛੱਡੀਆਂ ਢੱਡ ਖੋਹ ਕੇ ਲੈ ਗਿਆ। ਕਹਿੰਦਾ ਕੰਜਰਾ ਆਪ ਤੇ ਸੌਣਾ ਨੀ ਸਾਨੂੰ ਨੀ ਸੌਣ ਦਿੰਦਾ।
ਅੱਛਾ ਉਦੋਂ ਤੇ ਝੱਟ ਉਹਨਾਂ ਕੋਲ ਹੀ ਆ।
ਉਦੋਂ ਦੀ ਢੱਡ ਉਹਨਾਂ ਕੋਲ ਹੀ ਆ। ਨਹੀਂ ਇਹ ਵੈਸੇ ਪਿਆਰ ਨਾਲ ਪਿਆਰ ਨਾਲ ਮਾਰਿਆ ਸੀ ਏਦਾਂ ਨਹੀਂ ਗੁੱਸੇ ਨਾਲ ਨਹੀਂ
ਹਾਂ ਨਹੀਂ ਉਹ ਜਮਾਂ ਝਿੜਕਦਾ ਹੀ ਨਹੀਂ ਜਮਾਂ ਹੀ।
ਪਿਆਰ ਨਾਲ ਪਿਆਰ ਨਾਲ ਕਿਹਾ ਸੀ।
ਉਦੋਂ ਬਾਅਦ ਕਿਸੇ ਨੇ ਪੰਪ ਨਹੀਂ ਦਿੱਤਾ ਤੁਹਾਨੂੰ?
ਮੇਰਾ ਆਪਦਾ ਨਹੀਂ ਦਿਲ ਕੀਤਾ ਬਾਅਦ ਚੋਂ। ਨਹੀਂ ਜਦੋਂ ਕਵਿਸ਼ਰੀ ਗਾਉਂਦੇ ਮੇਰੇ ਜੂਨੀਅਰ ਹੁੰਦੇ ਸੀ ਬਾਅਦ ਚੋਂ ਅਸੀਂ ਵਿਛੜ ਗਏ ਯਾਰ।
ਹੂੰ
ਹਨਾ ਮਾਮਾ
ਤਾਂ ਹੀ ਵਿਛੜੇ ਹੋ।
ਹੂੰ ਬਹੁਤ ਚੰਗੇ ਮੁੰਡੇ ਸੀ ਉਹ ਨਾਲ ਦੇ ਸਾਰੇ।
ਬਹੁਤ ਕੰਪੀਟੀਸ਼ਨ ਆ ਜਾਨ ਤੇ ਹੁਣ ਕਿਹੜਾ ਮਾੜੇ ਆ ਮੰਮਾ?
ਹਾਂ ਹਾਂ ਸਹੀ ਗੱਲ।
ਹੁਣ ਵੀ ਚੰਗੇ ਆ ਸਾਰੇ।
ਉਦੋਂ ਇੱਕ ਇਹ ਲਾਲਚ ਹੁੰਦਾ ਨਾ ਛੋਟੇ ਬੱਚਿਆਂ ਨੂੰ 10-10 ਰੁਪਈਏ ਦਿੰਦੇ ਹੁੰਦੇ ਸੀ
ਉਹ ਭਰਾਵਾ ਪਤਾ ਕੀ ਜਾਣਾ? ਹੈ ਹੀਰਿਆ ਅਸੀਂ ਜਦੋਂ ਕੰਪੀਟੀਸ਼ਨ ਤੇ ਜਾਣਾ ਨਾ ਕਵਿਸ਼ਰੀ ਗਾਉਣੀ ਅਸੀਂ ਨਾ ਜਿੰਨੇ ਪੈਸੇ ਹੋਣੇ ਜਿਵੇਂ ਲੋਕੀ ਲੋਕੀ ਗੁਰੂ ਘਰਾਂ 'ਚ ਦਿੰਦੇ ਨਾ 10 ਰੁਪਈਏ ਦੇ ਦੇ ਅਸੀਂ ਭਰਾਵਾ ਉਹ ਉਹ ਸਕੂਲ ਵਾਲੇ ਲੈ ਲੈਂਦੇ ਸੀ ਸਾਡੇ ਤੋਂ ਅਸੀਂ ਵਿੱਚੋਂ ਕੁੰਡੀ ਲਾ ਲੈਂਦੇ 20 20 ਰੁਪਈਏ ਸਾਰਿਆਂ ਨੇ ਆਪਦੇ ਕੋਲੇ ਰੱਖ ਲੈਣੇ ਬਾਕੀ ਸਕੂਲ ਵਾਲਿਆਂ ਨੂੰ ਦੇ ਦੇਣੇ ਤੇ ਬਾਕੀ ਗੋਲਕ 'ਚ ਪਾ ਦਿੰਦੇ ਹੁੰਦੇ ਸੀ।
ਹੂੰ। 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 ਅੱਛਾ।
ਪਰ ਉਹ ਦਿਨ ਬੜੇ ਵਧੀਆ ਸੀ ਯਾਰ।
ਉਹ ਨਹੀਂ ਆਉਣੇ ਹੁਣ ਮੁੜ ਕੇ।
ਤੇ ਗੁਰੂ ਮਹਾਰਾਜ ਦੀ ਸ਼ੁਰੂ ਤੋਂ ਬੜੀ ਕਿਰਪਾ ਰਹੀ ਹੈ।
ਹਾਂ ਸਹੀ।
ਨਹੀਂ ਆ।
ਕਿਵੇਂ?
ਰਾਹ ਤਾਂ ਮੁੱਕਣ ਤੇ ਨਹੀਂ ਆਉਂਦਾ।
ਰਾਹ ਬਹੁਤ ਘੈਂਟ ਆ ਬੇਬੇ ਰਾਹ ਵੇਖੋ ਜਿਵੇਂ
ਰਾਹ ਤਾਂ ਪਹਾੜ ਨਹੀਂ ਮੁੱਕਣ ਚ ਆਉਂਦੇ ਵੱਧਦੇ ਹੀ ਜਾਂਦੇ ਉਹ ਉਹ ਤੋਂ ਉੱਚੇ ਹੀ ਜਾਂਦੇ ਹੁੰਦੇ ਜਾਂਦੇ ਸਗੋਂ।
ਰਾਹ ਤਾਂ ਚੱਲ ਨਾ ਮੁੱਕਣ ਚ ਆਵੇ ਤੇ ਜਿਹੜਾ ਭੀੜਾ ਇੱਕ ਜਦੋਂ ਅੱਗੋਂ ਕੁਛ ਆ ਜਾਂਦਾ ਉਦੋਂ ਤਾਂ ਡਰ ਵੀ ਲੱਗ ਜਾਣ ਲੱਗ ਜਾਂਦਾ।
ਹਾਂ, ਫੇਰ ਔਖਾ ਹੋ ਜਾਂਦਾ।
ਹੂੰ।
ਹਾਂ ਫੇਰ ਔਖਾ ਹੋ ਜਾਂਦਾ। ਬਸ।
ਅੱਜ ਘਰਦਿਆਂ ਨੇ ਵਿਚਾਰ ਬਹੁਤ ਨਾਮ ਜਪਿਆ ਜਦੋਂ ਦੇ ਬੈਠੇ ਆ ਨਾ।
ਹਾਂ। ਬਸ ਥੋੜਾ ਰਹਿ ਗਿਆ 9 ਕਿਲੋਮੀਟਰ ਰਹਿ ਗਿਆ ਬਸ।
ਅਜੇ 9 ਕਿਲੋਮੀਟਰ ਆ।
ਆਹ ਬਸ ਇੱਥੇ ਪਹੁੰਚ ਗਏ ਬਸ ਤੇ
ਹਾਂ। ਬਸ ਪਹੁੰਚ ਗਏ ਪਹੁੰਚ ਗਏ ਟੈਨਸ਼ਨ ਨਾ ਲਓ।
ਲਓ ਵੀ ਸੱਜਣੋ ਆਪਣੀ ਲੋਕੇਸ਼ਨ ਤੋਂ 9 ਕਿਲੋਮੀਟਰ ਪਿੱਛੇ ਰੁਕ ਗਏ ਆ ਆਪਾਂ।
ਹੂੰ।
ਤੇ ਆਸੇ-ਪਾਸੇ ਵੇਖੋ ਸਕੂਨ ਇੱਕ ਗੱਲ ਤੇ ਹੈ ਜਿਹੜਾ ਸਕੂਨ ਆ ਉਹ ਇੱਥੇ ਆ ਸ਼ਾਂਤੀ ਸਭ ਕੁਝ ਕੋਈ ਚੀਜ਼ ਐ ਨਹੀਂ ਸ਼ਾਂਤੀ ਹਾਂ ਸ਼ਾਂਤੀ ਸਕ- ਮਤਲਬ ਸਕੂਨ।
ਸ਼ਾਂਤੀ
ਐਡੀ ਮਾੜੀ ਸੋਚ ਹੀ ਰਿਹਾ ਤੇਰੀ ਸ਼ਾਂਤੀ।
ਨਹੀਂ ਮੈਂ ਸ਼ਾਂਤੀ ਪੀਸ
ਹੀਰਾ ਸਾਡਾ ਨੋਟੀ ਹੁੰਦਾ ਜਾਂਦਾ ਈ। ਤੇ ਸੱਜਣੋ ਨਹੀਂ ਤੇ ਸ਼ਹਿਰਾਂ 'ਚ ਪੂੰ ਪਾ ਪਾ ਪਾ।
ਹਾਂ।
ਉਹੀ ਗੱਲ ਜੀ ਜਗ੍ਹਾ ਤੇ ਨਹੀਂ ਕਢਾਤੀ ਉਹ ਵੇਲਾ ਮਾੜੇ ਕੁੰਡ ਉਹਦਾ ਆਈ ਆ।
ਨਹੀਂ ਨਹੀਂ। ਆ ਸ਼ਾਮ ਕੀ ਰਸੋਈ ਆ ਗਏ ਆਪਾਂ।
ਸ਼ਾਮ ਕੀ ਰਸੋਈ ਸ਼ਾਮ ਕੀ ਰਸੋਈ
ਹਾਂ ਬੇਬੇ।
ਹਾਂ।
ਚਲੀਏ ਮੈਗੀ ਖਾਣਾ?
ਖਾਓ ਬਣਾਓ ਨਜ਼ਾਰੇ ਲਓ। ਚੜ੍ਹਦੀ ਕਲਾ ਹੋ ਜੇ।
ਹਾਂ ਚੜ੍ਹਦੀ ਕਲਾ ਹੀ ਚਾਹੀਦੀ ਬੇਬੇ।
ਹਾਂ ਚੜ੍ਹਦੀ ਕਲਾ ਹੋ ਜੇ। ਘੁੰਮਣ ਘਮਾਉਣਾ ਤੇ ਚੜ੍ਹਦੀ ਕਲਾ ਹੋ ਜੇ।
Maggi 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 Maggi.
ਗਿਆ ਗਿਆ ਮੈਂ ਮੈਂ ਗਿਆ ਮੈਂ ਮੈਂ ਗਿਆ
ਮੈਗੀ ਮੈਗੀ।
ਮਿੱਟੀ ਖਾਣੀ ਆ ਮਿੱਟੀ ਖਾਣੀ ਆ
ਹੀਰੇ ਨੇ ਖਾਣੀ ਹੈ ਮਿਰਚੀ
ਨਹੀਂ ਮੰਮੀ ਮੰਮੀ ਬੜਾ ਸੋਹਣਾ ਬੋਲਦੇ ਇੱਕ ਵਾਰ ਬੋਲਿਓ ਨਹੀਂ ਇੱਕ ਵਾਰੀ ਮਿੱਚੀ ਖਾਣੀ ਆ
ਨਹੀਂ ਮੈਂ ਨਹੀਂ ਬੋਲਣਾ ਹੁਣ।
ਨਹੀਂ ਜਦੋਂ ਕਹਿੰਦੇ ਉਦੋਂ ਨਹੀਂ ਬੋਲਦੇ।
ਹਾਂ।
ਮੰਮਾ ਕਹਿ ਦੋ ਇੱਕ ਵਾਰੀ
ਮਿਰਚੀ ਖਾਣੀ ਹੈ? ਮਿਰਚੀ ਖਾਣੀ ਤੂੰ?
ਆਏ ਆਏ ਗੁਗਲੂ ਅੱਛਾ
ਕਿਸੇ ਨੇ ਕਮੈਂਟ ਵੀ ਕੀਤਾ ਸੀਗਾ ਵਧੀਆ। ਹੂੰ ਜਿਹਦਾ ਵਲੌਗ ਨਹੀਂ ਬਣਾਇਆ ਸੀ ਦੂਸਰਾ।
ਹਾਂ, ਮੰਮੀ ਬਾਲਾ ਕਿਊਟ ਬੋਲਦੇ ਥੈਂਕ ਯੂ ਵੀਰੇ ਇੱਕ ਕੋਕ ਲਿਆ ਦਿਓ ਅ, ਕਿਤਨੇ ਕਿਤਨੇ ਵਾਲੀ ਹੈ वो ला दो एक
ਗਿਲਾਸ ਸਟੀਲ ਡਿਸਪੋਜ਼ਲ ਲਿਆ ਦੋ।
ना ना वैसे ही ला दो नहीं।
ਗਿਲਾਸ ਨਹੀਂ।
ਆ, ਸਾਨੂੰ ਤਾਂ
ਓਏ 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 ਰਿਕਾਰਡ ਕਰ ਲਿਆ
ਸਾਨੂੰ ਤੁਸੀਂ ਕਹਿ ਦੇਣਾ ਵੀ ਵੇਖੀ ਜਾਓ ਬਸ ਤੁਸੀਂ ਮੈਂ ਜਦੋਂ ਕੋਕ ਪੀਣਾ।
ਆ ਵੇ ਕੀ ਆਓ ਚਲ ਆਓ ਯਾਰ ਹੀਰਿਆ ਬੰਦ ਕਰ ਦੇ ਕੈਮਰੇ ਮੂਹਰੇ ਨਹੀਂ ਖਾਦਾ ਜਾਂਦਾ
ਨਹੀਂ ਨਹੀਂ ਖਾਓ ਖਾਓ ਵਧੀਆ ਖਾਓ। ਲਓ ਜੀ ਸਪੈਸ਼ਲ ਪਹਾੜਾਂ ਵਾਲੀ ਮੈਗੀ
ਫੜਾਓ ਜੀ ਖਾਓ ਜੀ ਸਵਾਗਤ ਜੀ ਤੁਹਾਡਾ ਸਾਰਿਆਂ ਦਾ
ਤੇ ਖਾਓ ਜੀ। ਸਾਰਿਆਂ ਦਾ ਮੈਗੀ ਦੇ ਵਿੱਚ।
ਮੈਗੀ ਦੇ ਵਿੱਚ ਤੁਹਾਡਾ ਜਿਹਨਾਂ ਨੇ ਬਣਾਈ ਆ ਬਾਕੀ ਤੇਰੇ ਫੜਾਉਣ ਵਾਲਿਆਂ ਦਾ
ਹਾਂ ਹਾਂ ਵਧੀਆ ਬਣੀ।
ਕਿਵੇਂ ਮੰਮਾ ਸਹੀ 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 ਦੱਸੋ
ਮਿਰਚਾਂ ਵਾਹਵਾ ਪਾਈਆਂ ਨੇ।
ਥੈਂਕ ਯੂ ਮੇਰੇ ਲਈ ਵੀ ਫਿਰ ਤਾਂ ਵਧੀਆ।
ਕਿਆ ਇਹਨਾਂ ਨੂੰ ਕੱਟ ਚਲੋ ਇੱਧਰ
ਹਰਮਨ ਆ ਗੱਡੀ ਕਿਤੇ ਜੰਗਲ ਜਿਹੇ ਚ ਲਈ ਫਿਰਦਾ
ਇਹ ਬੇਬੇ ਜੰਗਲ ਹੀ ਆ ਜੰਗਲ ਬਸ ਪਹੁੰਚ ਚੱਲੇ ਸੱਜਣੋ ਲੋਕੇਸ਼ਨ ਤੇ ਲੋਕੇਸ਼ਨ ਬੜੀ ਡਰਾਵਣੀ
ਪਹੁੰਚ ਚੱਲੇ ਆ ਆ ਇਹ ਬੰਦ ਹੋ ਗਿਆ ਇੰਨਾ ਦਾ ਤੇ ਹੁਣ ਫੇਰ ਆ ਗਿਆ ਇੰਨਾ
ਨਹੀਂ ਨਹੀਂ ਆਵੇ ਬਸ ਪਹੁੰਚ ਚੱਲੇ ਬੇਬੇ ਹੁਣ ਤੇ ਲੈ ਲੈ ਲਿਆ ਕੰਮ
ਆਹ ਹਨੇਰਾ ਹੁੰਦਾ ਜਾਂਦਾ
ਬਹਿ ਬਹਿ ਕੇ ਥੱਕ ਗਏ।
ਹੋਰ
ਟੈਨਸ਼ਨ ਨਹੀਂ ਲੈਣੀ ਬਸ ਸੱਜਣੋ ਤੁਸੀਂ ਵੀ ਸਾਡੇ ਨਾਲ ਸਫ਼ਰ ਕਰ ਰਹੇ ਹੋ ਹੁਣ ਮੈਗੀ ਖਾ ਲਈ ਆ ਨਾ ਸਾਰਿਆਂ ਨੇ
ਹੂੰ।
ਸਾਰਿਆਂ ਨੇ ਖਾਧੀ ਆ।
ਖਾ ਲੈ ਖਾ
ਤੂੰ ਨਹੀਂ ਖਾਧੀ ਮਿਰਚਾਂ ਕਿੰਨੀਆਂ ਸੀ?
ਸਾਰਿਆਂ ਨੇ ਖਾਧੀ ਆ ਬੇਬੇ ਮਿਰਚਾਂ ਚ ਲਓ ਵੀ ਸੱਜਣੋ ਫਾਈਨਲੀ ਪਹੁੰਚ ਚੁੱਕੇ ਆਪਾਂ ਲੋਕੇਸ਼ਨ ਤੇ ਲੋਕੇਸ਼ਨ ਦਿਖਾ ਦਿੱਤੀ ਜਾਵੇ ਬਹੁਤ ਹੀ ਖੂਬਸੂਰਤ ਆ ਪੈਲਸ ਓਏ ਹੋਏ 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 ਕਿਆ ਹੀ ਬਾਤ ਆ ਮੌਸਮ ਗੁਰੂਆ ਇੱਥੇ ਠੰਡ ਠੰਡੂ ਠੰਡੀ ਹੋਇਆ ਪਿਆ ਚੱਲੀਏ ਫਿਰ ਅੰਦਰ ਸੋ ਅੱਧਿਆਂ ਨੂੰ ਤਾਂ ਪਤਾ ਲੱਗ ਗਿਆ ਹੋਣਾ ਕਿ ਕਿੱਥੇ ਗਏ ਆ ਜਿਹਨਾਂ ਨੂੰ ਨਹੀਂ ਪਤਾ ਲੱਗੂ ਉਹਨਾਂ ਨੂੰ ਆਪਾਂ ਦੱਸ ਦਾਂਗੇ ਚਲੋ
ਹੂੰ। ਹਾਂ। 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 ਥੋੜਾ ਜਿਹਾ ਦੱਸਦੀ ਤੁਹਾਨੂੰ ਆ ਬਈ ਇਹ chail palace.
ਉਹ ਰਿਹਾ ਪੈਲਸ ਚੈਲ ਪਹੁੰਚ ਚੁੱਕੇ ਚੈਲ ਪਹੁੰਚ ਚੁੱਕੇ ਆ ਸੱਜਣੋ ਚੈਲ ਰੂਮ ਇਹ ਤੁਹਾਨੂੰ ਦੱਸ ਦਈਏ ਇਹ ਜਿਹੜਾ ਕੈਪਟਨ ਅਮਰਿੰਦਰ ਸਿੰਘ ਆ ਉਹ ਉਹਨਾਂ ਦਾ ਏ ਜਿਹੜੇ ਉਹ ਰਾਜੇ ਮਹਾਰਾਜੇ ਸੀ ਨਾ ਉਹ ਸ਼ੁਰੂ ਤੋਂ ਉਹਨਾਂ ਨੇ ਬਣਾਇਆ ਤੇ ਰੂਮ ਵੀ ਰਾਜੇ ਮਹਾਰਾਜੇ ਵਰਗੇ ਆ।
ਅੱਗੇ ਜਾ ਕੇ ਦੇਖਦੇ ਆਂ ਰੂਮ ਰਾਮ ਕੀ ਹਿਸਾਬ ਕਿਤਾਬ ਅੱਛਾ।
ਸੋ ਆਪਾਂ ਤੁਹਾਨੂੰ ਅੰਦਰ ਜਾ ਕੇ ਰੂਮ ਟੂਰ ਵੀ ਕਰਾਉਣੇ ਆ ਨਾਲੇ ਦਿਖਾਉਣੇ ਆ ਨਾਲੇ ਘੁਮਾਉਣੇ ਆ ਆਓ ਚੱਲੀਏ
ਪਰ ਜੇ ਬੁਕਿੰਗ ਜੇ ਬੁੱਕ ਹੋਇਆ ਫੇਰ ਹਨਾ ਔਖਾ ਹੋ ਜਾਣਾ।
ਹਾਂ ਪਹਿਲਾਂ ਕਰ ਲਈਏ ਚੈੱਕ
ਵੇਖਦੇ ਹਾਂ ਜਾ ਕੇ। ਵਾਹ ਜੀ ਵਾਹ ਕਿਆ ਰੂਮ ਹੈ ਰੂਮ ਹੋਣੇ
ਲਓ ਵੀ ਸੱਜਣੋ ਲੋਕੇਸ਼ਨ ਐਡੀ ਕੁ ਸੋਹਣੀ ਆ ਕਿਉਂਕਿ ਤੁਹਾਨੂੰ ਪਤਾ ਜਿੱਦਾਂ ਪਹਿਲਾਂ ਰਾਜੇ ਮਹਾਰਾਜੇ ਰਹਿੰਦੇ ਹੁੰਦੇ ਸੀ ਇਹ ਮਹਿਲ ਹੀ ਆ ਤੇ ਮਹਿਲ ਨੂੰ ਉਹ ਦੂਸਰੇ ਵਿੱਚ ਕਨਵਰਟ ਕੀਤਾ ਗਿਆ ਪੈਲਸ ਵਿੱਚ ਕਿ ਇੱਥੇ ਆ ਕੇ ਜੇ ਕੋਈ ਵੀ ਰਹਿਣਾ ਚਾਹੁੰਦਾ ਤੇ ਰਹਿ ਸਕਦਾ ਰੂਮ ਲੈ ਕੇ ਹੁਣ ਰੂਮ ਇੱਥੋਂ ਦਾ ਇੱਕ ਵਾਰੀ ਵਿਊ ਦੇਖੋ ਓਏ ਹੋਏ ਓਏ ਹੋਏ ਸੋ ਚਲੋ ਅਲੱਗ ਅਲੱਗ ਨਾਂ ਦਿੱਤੇ ਹੋਏ ਰੂਮ ਵੀਰ ਜੀ ਆਪਾਂ ਕਿਹੜੇ ਰੂਮ 'ਚ ਜਾ ਰਹੇ ਹਾਂ ਅੱਛਾ क्या नाम है रूम का दीवान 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 रूम 'ਚ ਜਾ।
ਹਾਂ। ਹੂੰ। ਵਾਹ ਜੀ ਵਾਹ ਵਾਹ ਜੀ ਵਾਹ। ਹਾਂ।
ਇਹ ਆਪਾਂ ਐ ਕਰੀਏ ਵਲੌਗ ਦਾ ਇੱਥੇ ਐਂਡ ਕਰ ਦਈਏ ਹਨਾ। ਇਹ ਫਿਰ ਅਗਲੇ ਨਹੀਂ ਨਹੀਂ ਅਗਲੇ ਵਲੌਗ 'ਚ ਦਿਖਾਵਾਂਗੇ ਸਾਰਾ ਠੀਕ ਆ?
ਥੋੜੀ ਝਲਕ ਥੋੜੀ ਝਲਕ ਦਿਖਾ ਦੀ। ਇੱਕ ਵਾਰੀ ਦੀਵਾਨ ਤੱਕ ਪਹੁੰਚ ਜਾਈਏ ਅਗਲੇ ਵਲੌਗ 'ਚ।
ਹਾਂ।
ਸੋ ਸੱਜਣੋ, ਬਾਕੀ ਸਾਰਾ ਹੀਰੇ ਦੀ ਫਰਮਾਇਸ਼ ਹੈ ਕਿ ਬਾਕੀ ਸਾਰਾ ਤੁਹਾਨੂੰ ਆਪਾਂ ਅਗਲੇ ਵਲੌਗ 'ਚ ਦਿਖਾ ਕਿਉਂ?
ਹਾਂ ਕਿਉਂਕਿ ਵਲੌਗ ਬਹੁਤ ਜ਼ਿਆਦਾ ਲੰਮਾ ਹੋ ਜਾਣਾ।